ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਖਾਨਾ ਜੰਗੀ ਵਿੱਚ ਉਲਝੀ ਰਹਿਣ ਵਾਲੀ ਕਾਂਗਰਸ ਵਿਵਾਦ ਮੁਕਤ ਕਦੋਂ ਹੋਏਗੀ? ਇਹ ਤਮਾਮ ਸਵਾਲ ਇਸ ਕਰਕੇ ਬਣੇ ਰਹਿੰਦੇ ਆ ਕਿ ਕਾਂਗਰਸ ਦੇ ਅੰਦਰਲੇ ਅੰਦਰੂਨੀ ਕਲੇਸ਼ ਹਮੇਸ਼ਾ ਬਣੇ ਰਹਿੰਦੇ ਆ, ਚਾਹੇ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਹੋਵੇ, ਚਾਹੇ ਚਰਨਜੀਤ ਚੰਨੀ ਨੂੰ ਲੈ ਕੇ ਹੋਵੇ, ਚਾਹੇ ਕਾਂਗਰਸ ਦੇ ਅੰਦਰਲੀ ਧੜੇਬੰਦੀ ਨੂੰ ਘੱਟ ਕਰਨ ਨੂੰ ਲੈ ਕੇ ਹੋਵੇ। ਜਦੋਂ ਕਾਂਗਰਸੀ ਦਿੱਗਜ ਆਗੂਆਂ ਦੇ ਵਿੱਚ ਆਪਸ ਦੇ ਵਿੱਚ ਸਿੰਗ ਫਸੇ ਹੋਣ, ਚਾਹੇ ਪ੍ਰਗਟ ਸਿੰਘ ਹੋਣ, ਚਰਨਜੀਤ ਚੰਨੀ ਹੋਣ, ਸੁਖਜਿੰਦਰ ਰੰਧਾਵਾ ਹੋਣ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣ, ਇਹਨਾਂ ਤਮਾਮ ਲੀਡਰਾਂ ਨੂੰ ਦਿੱਲੀ ਹਾਈ ਕਮਾਂਡ ਤਲਬ ਕਰਦੀ ਹੈ ਤੇ ਇਹਨਾਂ ਦੇ ਅੱਗੇ ਇੱਕੋ ਸਵਾਲ ਰੱਖਦੀ ਹੈ ਕਿ ਤੁਸੀਂ ਮੂਕ ਦਰਸ਼ਕ ਬਣ ਕੇ ਕਿਉਂ ਨਹੀਂ ਰਹਿ ਸਕਦੇ? ਤੁਸੀਂ ਇੱਕ ਦੂਜੇ ਦੇ ਪ੍ਰਤੀ ਅਜਿਹੀਆਂ ਟਿੱਪਣੀਆਂ ਕਿਉਂ ਕਰਦੇ ਹੋ? ਤਾਂ ਆਖਰ ਦੇ ਵਿੱਚ ਮੀਟਿੰਗ ਸਮਾਪਤ ਹੋ ਜਾਂਦੀ ਹੈ ਤੇ ਕਾਂਗਰਸ ਹਾਈ ਕਮਾਂਡ ਇੱਕੋ ਸਬਕ ਇਹਨਾਂ ਸਿਆਸਤਦਾਨਾਂ ਨੂੰ ਦਿੰਦੀ ਹੈ ਕਿ ਤੁਸੀਂ ਪੰਜਾਬ ਜਾ ਕੇ 2027 ਤੱਕ ਆਪਣੀ ਜ਼ਬਾਨ ਨੂੰ ਤਾਲਾ ਲਗਾ ਲਓ, ਕੋਈ ਅਜਿਹੀਆਂ ਟਿੱਪਣੀਆਂ ਜਾਂ ਅਜਿਹੇ ਵਿਵਾਦ ਨਾ ਸਹੇੜੋ। ਜਦੋਂ ਤੁਹਾਨੂੰ ਇਹ ਲੱਗ ਰਿਹਾ ਹੋਵੇ ਕਿ ਪੰਜਾਬ ਦੇ ਅੰਦਰ ਕਾਂਗਰਸ ਦੇ ਅੰਦਰ ਜਾਨ ਪੈ ਸਕਦੀ ਹੈ, ਕਾਂਗਰਸ ਸਰਵਾਈਵ ਕਰ ਸਕਦੀ ਹੈ, ਕਾਂਗਰਸ ਸੱਤਾ ਵਿੱਚ ਆ ਸਕਦੀ ਹੈ, ਤਾਂ ਤੁਸੀਂ ਆਪਣੀ ਚੁੱਪ ਨੂੰ ਨਾ ਤੋੜੋ। ਮੀਡੀਆ ਦੇ ਅੱਗੇ ਜਾ ਕੇ ਆਪਣੀ ਬਿਆਨਬਾਜ਼ੀ ਨੂੰ ਨਾ ਇਸ ਤਰ੍ਹਾਂ ਉਜਾਗਰ ਕਰੋ ਜਿਸ ਦੇ ਨਾਲ ਕਾਂਗਰਸ ਦੇ ਅੰਦਰਲੀ ਧੜੇਬੰਦੀ ਬਣਦੀ ਦਿਖਾਈ ਦਿੰਦੀ ਹੋਵੇ। ਖੈਰ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਕੁਝ ਅਜਿਹੀ ਟਿੱਪਣੀ ਦੇਸ਼ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਖਿਲਾਫ ਕੀਤੀ ਸੀ, ਜਿਸ ਉੱਤੇ ਸਿਆਸਤ ਹੋਈ। ਸਿਆਸਤਦਾਨਾਂ ਨੇ ਕਾਂਗਰਸ ਦੀ ਘੇਰਾਬੰਦੀ ਕੀਤੀ। ਰਾਜਾ ਵੜਿੰਗ ਨੂੰ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਹੋਣਾਂ ਨੇ ਤਲਬ ਕਰ ਲਿਆ, ਜਿੱਥੇ ਉਹਨਾਂ ਨੇ ਆਪਣੇ ਪੱਖ ਵਕੀਲਾਂ ਰਾਹੀਂ ਰੱਖੇ। ਖੈਰ, ਉਹ ਮਾਮਲਾ ਹੌਲੀ-ਹੌਲੀ ਠੰਡੇ ਬਸਤੇ ਦੇ ਵਿੱਚ ਪੈ ਗਿਆ, ਪਰ ਕਿਹਾ ਜਾਂਦਾ ਕਿ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਦਾ ਜ਼ਿਕਰ ਹੁੰਦਾ ਕਿ ਪਹਿਲਾਂ ਤੋਲੋ ਫਿਰ ਬੋਲੋ। ਕੁਝ ਗੱਲਾਂ ਦਾ ਜ਼ਿਕਰ ਇਹ ਵੀ ਹੁੰਦਾ ਹੈ ਕਿ ਕਈ ਵਾਰ ਦੀਆਂ ਗੱਲਾਂ ਦਾ ਵੀ ਜ਼ਿਕਰ ਹੁੰਦਾ ਕਿ ਮੂੰਹ ਦੇ ਵਿੱਚੋਂ ਕੁਝ ਗੱਲਾਂ ਅਜਿਹੀਆਂ ਨਿਕਲ ਜਾਂਦੀਆਂ ਨੇ ਕਿ ਫਿਰ ਗੱਲ ਤੁਹਾਨੂੰ ਪਿੰਡੋਂ ਬਾਹਰ ਕੱਢ ਦਿੰਦੀ ਹੈ। ਇਹ ਗੱਲ ਢੁਕਦੀ ਹੈ ਪ੍ਰਤਾਪ ਸਿੰਘ ਹੁਣ ਬਾਜਵਾ ਤੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਕੁਝ ਅਜਿਹੀ ਟਿੱਪਣੀ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਕੀਤੀ ਹੈ, ਜਿਸ ਤੋਂ ਬਾਅਦ ਇੱਕ ਵੱਡੀ ਘੇਰਾਬੰਦੀ ਜਾਂ ਕੁਝ ਸਮਾਂ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਦਿੱਤਾ ਸੀ ਕਿ ਉਹ ਮਾਫੀ ਮੰਗ ਲੈਣ। ਤਾਂ ਮਾਫੀ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਪਹਿਲਾਂ ਵੀ ਨਹੀਂ ਮੰਗੀ, ਇੱਕ ਅੱਧੇ ਵਿਵਾਦ ਵਿੱਚ ਪਹਿਲਾਂ ਵੀ ਉਹ ਸੱਦੇ ਗਏ ਸਨ, ਤਲਬ ਕੀਤੇ ਗਏ ਸਨ। ਤਾਂ ਹੁਣ ਜਿਸ ਤਰ੍ਹਾਂ ਦੀ ਟਿੱਪਣੀ ਉਹਨਾਂ ਨੇ ਹਰਭਜਨ ਸਿੰਘ ਈਟੀਓ ਦੇ ਖਿਲਾਫ ਕੀਤੀ ਹੈ, ਤਾਂ ਇਹ ਟਿੱਪਣੀ ਇਸ ਕਰਕੇ ਕੀਤੀ ਹੈ ਕਿ ਉਹਨਾਂ ਦੇ ਪਿਤਾ ਦਾ ਕਿੱਤਾ ਬੈਂਡ ਵਾਲਾ ਕਿੱਤਾ ਸੀ, ਉਹ ਬੈਂਡ ਵਜਾਉਂਦੇ ਰਹੇ ਹੈ। ਤਾਂ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹਿਤੀ ਕਿ ਸਾਡੀ ਸਰਕਾਰ ਸੱਤਾ ਵਿੱਚ ਆਉਣ ਦਿਓ, ਫਿਰ ਕੱਲੇ ਕੱਲੇ ਨੂੰ ਵੇਖ ਲਾਂਗੇ। ਤਾਂ 2-3 ਮਿੰਟਾਂ ਦੇ ਵਿੱਚ ਹੀ ਹਰਭਜਨ ਸਿੰਘ ਈਟੀਓ ਦਾ ਬੈਂਡ ਵਜਾ ਕੇ ਰੱਖ ਦਾਂਗੇ। ਤਾਂ ਜਦੋਂ ਅਜਿਹੀਆਂ ਟਿੱਪਣੀਆਂ ਪ੍ਰਤਾਪ ਸਿੰਘ ਬਾਜਵਾ ਆਪਣੇ ਮੂੰਹੋਂ ਕੱਢਦੇ ਆ, ਤਾਂ ਸੁਭਾਵਿਕ ਸੀ ਕਿ ਸੱਤਾ ਵਿੱਚ ਰਹਿਣ ਵਾਲੀ ਪਾਰਟੀ ਇਹ ਸਾਰਾ ਕੁਝ ਕਿੱਥੇ ਬਰਦਾਸ਼ਤ ਕਰ ਸਕਦੀ ਹੈ। ਪ੍ਰਤਾਪ ਸਿੰਘ ਬਾਜਵਾ ਤੇ ਦੋਸ਼ ਲਗਾ ਦਿੰਦੀ ਹੈ ਕਿ ਕਾਂਗਰਸ ਦਲਿਤਾਂ ਦਾ ਅਪਮਾਨ ਕਰਦੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਹੁਣ ਦੂਜੇ ਅਜਿਹੇ ਲੀਡਰ ਹੋ ਗਿਆ ਜਿਨ੍ਹਾਂ ਨੂੰ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਤਲਬ ਕਰ ਲਿਆ, ਸੂ ਮੋਟੋ ਨੋਟਿਸ ਲਿਆ ਗਿਆ ਤੇ ਇਸ ਉੱਤੇ ਕਿਸ ਤਰ੍ਹਾਂ ਦਾ ਐਕਸ਼ਨ ਐਸਸੀ ਕਮਿਸ਼ਨ ਕਰੇਗਾ, ਇਹ ਤਾਂ ਬਾਅਦ ਵਿੱਚ ਪਤਾ ਲੱਗੇਗਾ। ਪਰ ਇਹ ਪਤਾ ਲੱਗ ਰਿਹਾ ਕਿ ਸਮੇਂ ਦੇ ਨਾਲ ਵਕਾਰ ਸਿਆਸਤ ਦੇ ਅੰਦਰ ਸਿਆਸੀ ਗਿਰਾਵਟ ਇਸ ਪੱਧਰ ਤੇ ਜਾ ਚੁੱਕੀ ਹੈ ਕਿ ਕਿਸੇ ਵੀ ਸਿਆਸਤਦਾਨ ਦੀ ਜਿਹੜੀ ਜ਼ੁਬਾਨ ਹੈ, ਉਹ ਕਿਸੇ ਸਮੇਂ ਵੀ ਸਲਿੱਪ ਕਰ ਸਕਦੀ ਹੈ। ਉਹ ਆਪਣੇ ਮੂੰਹੋਂ ਅਜਿਹਾ ਕੁਝ ਕੱਢਦੇ ਹੀ ਰਹਿੰਦੇ ਆ। ਪੰਜਾਬ ਦੇ ਮੁੱਖ ਮੰਤਰੀ ਦਾ ਬਿਹੇਵ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਦਾ ਹੁੰਦਾ ਹੈ, ਪ੍ਰਤਾਪ ਸਿੰਘ ਬਾਜਵਾ ਦੀ ਕਿਸ ਤਰ੍ਹਾਂ ਘੇਰਾਬੰਦੀ ਹੁੰਦੀ ਹੈ ਜਾਂ ਇੱਕ ਆਪਸੀ ਲੜਾਈ ਕਿਸ ਤਰ੍ਹਾਂ ਦਿਖਾਈ ਦਿੰਦੀ ਹੈ, ਸਿਆਸਤਦਾਨਾਂ ਵੱਲੋਂ ਇੱਕ ਦੂਜੇ ਪ੍ਰਤੀ ਇਲਜ਼ਾਮ ਤਰਾਸ਼ੀ, ਦੋਸ਼ ਲਗਾਉਣੇ ਜਾਂ ਨੀਵੇਂ ਪੱਧਰ ਦੀ ਬਿਆਨਬਾਜ਼ੀ ਕਰਨੀ, ਉਹ ਕਿਤੇ ਨਾ ਕਿਤੇ ਗਵਾਰਾ ਨਹੀਂ ਹੈ। ਤਾਂ ਪੰਜਾਬ ਦੀ ਸਿਆਸਤ ਦਾ ਜਾਂ ਸਿਆਸੀ ਪੱਧਰ ਇੰਨਾ ਹੇਠਾਂ ਗਿਰ ਗਿਆ ਕਿ ਇਸ ਉੱਤੇ ਸਵਾਲ ਬਣਨ ਲੱਗ ਪਏ ਆ। ਤੇ ਜਦੋਂ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਆਮ ਆਦਮੀ ਪਾਰਟੀ ਵੱਲੋਂ ਅਜਿਹਾ ਪ੍ਰਦਰਸ਼ਨ ਕੀਤਾ ਗਿਆ ਜਿਹਦੇ ਵਿੱਚ ਬਹੁਤ ਸਾਰੀਆਂ ਫਲੈਕਸਾਂ, ਹੋਰਡਿੰਗਸ ਇਹ ਦਿਖਾਏ ਜਾ ਰਹੇ ਸਨ ਕਿ ਦਲਿਤਾਂ ਦਾ ਅਪਮਾਨ ਕੀਤਾ ਜਾ ਰਿਹਾ ਹੈ। ਤਾਂ ਉੱਥੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ, ਆਗੂਆਂ ਨੂੰ, ਵਰਕਰਾਂ ਨੂੰ ਰੋਕਣ ਲਈ ਜਲ ਤੋਪਾਂ ਦਾ ਵੀ ਸਾਹਮਣਾ ਕਰਨਾ ਪਿਆ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਨੇ। ਇਸ ਦੇ ਨਾਲ ਹੀ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਇਸ ਪ੍ਰਦਰਸ਼ਨ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਦੀ ਰਿਹਾਇਸ਼ ਵੱਲ ਜਦੋਂ ਆਮ ਆਦਮੀ ਪਾਰਟੀ ਦੇ ਆਗੂ ਜਾ ਰਹੇ ਸਨ, ਤਾਂ ਉਹਨਾਂ ਦੇ ਅੱਗੇ ਅੱਗੇ ਬੈਂਡ ਪਾਰਟੀ ਜਾ ਰਹੀ ਸੀ। ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਸਨ ਕਿ ਹਰਭਜਨ ਸਿੰਘ ਈਟੀਓ ਦਾ ਤਾਂ ਅਸੀਂ ਬੈਂਡ ਵਜਾ ਦੇਣਾ। ਤਾਂ ਉੱਥੇ ਹੀ ਆਮ ਆਦਮੀ ਪਾਰਟੀ ਆਪਣੇ ਬੈਂਡ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦੀ ਰਿਹਾਇਸ਼ ਵੱਲ ਉਹਨਾਂ ਦਾ ਬੈਂਡ ਵਜਾਉਣ ਜ਼ਰੂਰ ਜਾ ਰਹੀ ਸੀ, ਪਰ ਇਹ ਬੈਂਡ ਵੱਜਦਾ ਵੀ ਵਿਖਾਈ ਦਿੱਤਾ। ਤਾਂ ਉੱਥੇ ਪ੍ਰਦਰਸ਼ਨ ਤੇ ਇਸ ਦੇ ਨਾਲ ਹੀ ਕੁਝ ਹੋਰ ਘਟਨਾਵਾਂ ਜਿਹੜੀਆਂ ਨੇ ਉਹ ਦਿਖਾਈ ਦਿੱਤੀਆਂ। ਜਦੋਂ ਪੰਜਾਬ ਪੁਲਿਸ ਅਜਿਹਾ ਪ੍ਰਹਾਰ ਨੂੰ ਲੈ ਕੇ ਸੜਕਾਂ ਤੇ ਉਤਰੀ ਹੋਈ ਸੀ, ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸਰਹੱਦੀ ਇਲਾਕੇ ਦੇ ਵਿੱਚ ਸਨ, ਨਸ਼ਿਆਂ ਦੀ ਸਮੱਸਿਆ ਨੂੰ ਲੈ ਕੇ ਇੱਕ ਅਜਿਹੀ ਰੈਲੀ ਦਾ ਆਯੋਜਨ ਕਰ ਰਹੇ ਸਨ, ਤਾਂ ਉੱਥੇ ਇੱਕ ਅਜਿਹੀ ਘਟਨਾ ਜਿਹੜੀ ਤਰਨ ਤਾਰਨ ਦੇ ਵਿੱਚ ਦਿਖਾਈ ਦਿੱਤੀ, ਉਸਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਆ। ਜਦੋਂ ਪੰਜਾਬ ਦੇ ਅੰਦਰ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਸਨ, ਬਹੁਤ ਸਾਰੇ ਸਰਹੱਦੀ ਇਲਾਕਿਆਂ ਦੇ ਵਿੱਚ ਜਾਂਦੇ ਸਨ, ਤਾਂ ਅਕਸਰ ਕਿਹਾ ਕਰਦੇ ਸਨ ਕਿ ਪੰਜਾਬ ਦੀਆਂ ਕਰਿਆਨੇ ਦੀਆਂ, ਪਰਚੂਨ ਦੀਆਂ ਦੁਕਾਨਾਂ ਤੇ ਨਸ਼ਾ ਵਿਕ ਰਿਹਾ। ਤੇ ਅੱਜ ਤਰਨ ਤਾਰਨ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਹਾਲੀ ਦੇ ਵਿੱਚ ਇੱਕ ਅਜਿਹੀ ਘਟਨਾ ਦਿਖਾਈ ਦਿੱਤੀ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਇੱਕ ਕੁੜੀ ਦਾ ਸਿਰ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਖੁਦ ਨੂੰ ਗੋਲੀ ਮਾਰ ਲਈ। ਮਾਮਲਾ ਪ੍ਰੇਮ ਸਬੰਧਾਂ ਦਾ ਦੱਸਿਆ ਜਾ ਰਿਹਾ ਹੈ। ਕੁੜੀ ਨੇ ਇਜ਼ਹਾਰ ਨਹੀਂ ਕੀਤਾ, ਮੁੰਡਾ ਪਿਆਰ ਕਰਦਾ ਸੀ, ਪਰ ਸਮਾਜ ਵਿੱਚ ਅਜਿਹੀਆਂ ਘਟਨਾਵਾਂ ਦੇ ਵਿੱਚੋਂ ਨਜ਼ਰ ਆ ਰਿਹਾ ਹੈ ਕਿ ਸਕੂਲ ਦੇ ਵਿਦਿਆਰਥੀਆਂ ਦੇ ਡੱਬ ਵਿੱਚ ਰਿਵਾਲਵਰ ਕਿਵੇਂ ਪਹੁੰਚ ਰਿਹਾ ਹੈ। ਜਿੱਥੇ ਪੰਜਾਬ ਪੁਲਿਸ ਗੈਂਗਸਟਰਾਂ ਨੂੰ ਨੱਥ ਪਾਉਣ ਲਈ ਵੱਡੀ ਲੜਾਈ, ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੀ ਹੈ, ਤੇ ਉੱਥੇ ਹੀ ਇੱਕ ਸਕੂਲ ਦੇ ਮੁੰਡੇ ਵੱਲੋਂ ਆਪਣੀ ਡੱਬ ਵਿੱਚੋਂ ਰਿਵਾਲਵਰ ਕੱਢ ਕੇ ਕੁੜੀ ਦੇ ਸਿਰ ਵਿੱਚ ਗੋਲੀ ਮਾਰ ਕੇ ਉਸ ਦਾ ਕਤਲ ਕਰ ਲੈਣਾ, ਫਿਰ ਆਪਣਾ ਕਰ ਲੈਣਾ, ਤੇ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਆਖਰ ਇਹ ਰਿਵਾਲਵਰ ਕਿਹੜੇ ਹੱਥਾਂ ਨੇ ਇਸ ਨੌਜਵਾਨ ਦੇ ਹੱਥਾਂ ਵਿੱਚ ਦਿੱਤਾ, ਜਿਸ ਨਾਲ ਉਸਨੇ ਆਪਣਾ ਪਿਆਰ ਦਾ ਵੀ ਕਤਲ ਕੀਤਾ ਤੇ ਖੁਦ ਦਾ ਵੀ ਕਤਲ ਕਰ ਲਿਆ। ਅਜਿਹੀਆਂ ਘਟਨਾਵਾਂ ਜਿਹੜੀਆਂ ਨੇ, ਉਹ ਕਿਤੇ ਨਾ ਕਿਤੇ ਵੱਡੇ ਸਵਾਲ ਵੀ ਖੜੇ ਕਰਦੀਆਂ ਨਜ਼ਰ ਆ ਰਹੀਆਂ।